ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਿਹੜਾ ਨਾਮ ਉੱਤੇ ਵਿਸ਼ਵਾਸ ਰੱਖਦਾ ਹੈ ਉਹੀ ਸੰਸਾਰ ਚੋਂ ਜਿੱਤ ਜਾਂਦਾ ਹੈ, ਬਾਕੀ ਕੋਈ ਕਰਮ ਲੇਖੇ ਵਿੱਚ ਨਹੀਂ ਪੈਂਦਾ। ਜਿਹੜਾ ਪਰਮੇਸ਼ਵਰ ਨੂੰ ਭੁੱਲ ਜਾਵੇ, ਫਿਰ ਗੁਰੂ ਮਹਾਰਾਜ ਕਹਿੰਦੇ ਹਨ ਉਸ ਦਾ ਮਨ ਵੀ ਰੋਗੀ ਹੋ ਜਾਂਦਾ ਹੈ, ਤਨ ਵੀ ਰੋਗੀ ਹੋ ਜਾਂਦਾ ਹੈ, ਸਾਰਾ ਕੁਝ ਰੋਗੀ ਹੋ ਜਾਂਦਾ ਹੈ। ਰੋਗ ਹੀ ਰੋਗ ਆ ਜਾਂਦੇ ਹਨ, ਸਭ ਰੋਗ ਉੱਠ ਕੇ ਖੜੇ ਹੋ ਜਾਇਆ ਕਰਦੇ ਹਨ। ਮਨ ਦੇ ਰੋਗੀ ਹੋ ਜਾਣ ਨਾਲ ਇਹ ਨਰਕਾਂ ਵਿੱਚ ਘੁੰਮਦਾ ਹੈ, ਤਨ ਦੇ ਰੋਗੀ ਹੋ ਜਾਣ ਨਾਲ ਦੁੱਖ ਪਾਉਂਦਾ ਹੈ। ਪਰ ਜਿਸ ਦੀ ਯਾਦ ਵਿੱਚ ਵਾਹਿਗੁਰੂ ਵਸਿਆ ਰਹੇ ਤਾਂ ਮਾਨਸਿਕ ਰੋਗ ਨਹੀਂ ਲੱਗਦੇ ਉਸਨੂੰ, ਨਾ ਆਰਥਿਕ ਰੋਗ ਲੱਗਦੇ ਹਨ, ਨਾ ਸਰੀਰਕ ਰੋਗ ਲੱਗਦੇ ਹਨ, ਕਿਉਂਕਿ ਉਸਨੇ ਆਪਣੀ ਸੁਰਤੀ ਹਰ ਵਕਤ ਵਾਹਿਗੁਰੂ ਦੇ ਚਰਨਾਂ ਨਾਲ ਜੋੜੀ ਹੁੰਦੀ ਹੈ। ਵਾਹਿਗੁਰੂ ਵਿੱਚ ਸੁਰਤ ਜੁੜੀ ਰਹਿਣ ਦੇ ਨਾਲ ਸਤ, ਚਿੱਤ ਅਤੇ ਆਨੰਦ ਪ੍ਰਿਯ ਜੋ ਪਰਮ ਸ਼ਕਤੀ ਹੈ ਉਹ ਪ੍ਰਵੇਸ਼ ਕਰਦੀ ਰਹਿੰਦੀ ਹੈ ਸਰੀਰ ਵਿੱਚ। ਹਰ ਵਕਤ ਸੰਬੰਧ ਜੁੜ ਜਾਂਦਾ ਹੈ ਸਰੀਰ ਦਾ ਉਸ ਪਰਮ ਸ਼ਕਤੀ ਦੇ ਨਾਲ, ਅਤੇ ਫਿਰ ਉਸ ਦਾ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਅਤੇ ਮਨ ਵੀ ਤੰਦਰੁਸਤ ਰਹਿੰਦਾ ਹੈ। ਪਰ ਜੋ ਭੁੱਲ ਜਾਂਦੇ ਹਨ ਉਹਨਾਂ ਦੇ ਤਾਂ ਸਾਰੇ ਹੀ ਰੋਗ ਜਾਗ ਜਾਂਦੇ ਹਨ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੈ ਰੋਗ। ਸਾਡੀ ਅੱਜ ਦੀ ਸਾਖੀ ਗੁਰੂ ਨਾਨਕ ਪਾਤਸ਼ਾਹ ਨੇ ਕਿਸ ਤਰ੍ਹਾਂ ਤਨ ਦੇ ਨਾਲ ਮਨ ਦੇ ਰੋਗਾਂ ਨੂੰ ਵੀ ਦੂਰ ਕੀਤਾ ਅਤੇ ਅਸਲੀ ਮਾਰਗ ਦੀ ਸੋਝੀ ਵੀ ਬਖਸ਼ੀ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਉਧਾਰ ਕਰਦੇ ਕਰਦੇ ਦੀਪਾਲਪੁਰ ਨਗਰ ਵਿੱਚ ਪਹੁੰਚੇ। ਉੱਥੇ ਹਨੇਰਾ ਹੋ ਗਿਆ। ਕੀ ਦੇਖਦੇ ਹਨ, ਕੋਈ ਪ੍ਰਸ਼ਾਦ ਪਾਣੀ ਛਕ ਕੇ ਬੈਠਾ ਹੈ, ਕੋਈ ਕੁਝ ਕਰਦਾ ਹੈ, ਕੋਈ ਸੌਣ ਦੀ ਤਿਆਰੀ ਕਰੀ ਜਾਂਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਹੁਕਮ ਕੀਤਾ, ਮਰਦਾਨਿਆਂ ਇੱਥੇ ਹੀ ਬਿਰਾਜ ਜਾਂਦੇ ਹਾਂ। ਮਰਦਾਨੇ ਨੇ ਸਤ ਵਚਨ ਕਿਹਾ ਅਤੇ ਉਸ ਥਾਂ ਨੂੰ ਸਾਫ਼ ਕੀਤਾ। ਥਾਂ ਨੂੰ ਸਾਫ਼ ਕਰਕੇ ਗੁਰੂ ਮਹਾਰਾਜ ਦਾ ਆਸਣ ਹੀ ਵਿਛਾਉਣ ਲੱਗਾ ਸੀ ਕਿ ਜਿਸ ਦਾ ਨੇੜੇ ਘਰ ਸੀ ਉਹ ਆ ਗਿਆ ਅਤੇ ਆ ਕੇ ਕਹਿਣ ਲੱਗਾ ਕਿ ਤੁਹਾਨੂੰ ਕਿਸ ਨੇ ਕਿਹਾ ਹੈ ਇੱਥੇ ਬੈਠਣ ਨੂੰ? ਗੁਰੂ ਮਹਾਰਾਜ ਨੇ ਕਿਹਾ, ਪਿਆਰਿਆ ਅਸੀਂ ਕੁਛ ਚੁੱਕ ਕੇ ਨਹੀਂ ਲਿਜਾਣਾ, ਅਸੀਂ ਰੈਣ ਬਸੇਰਾ ਕਰਨਾ ਹੈ ਦੋ ਘੜੀ ਵਾਸਤੇ। ਇੱਥੇ ਪਾਣੀ ਹੈ ਸਾਹਮਣੇ, ਅਸੀਂ ਇਸ਼ਨਾਨ ਕਰ ਲਵਾਂਗੇ। ਤਾਂ ਉਹ ਵਿਅਕਤੀ ਕਹਿਣ ਲੱਗਾ, ਨਹੀਂ ਨਹੀਂ, ਤੁਸੀਂ ਇੱਥੇ ਨਹੀਂ ਬੈਠ ਸਕਦੇ, ਜੇਕਰ ਆਪ ਹੀ ਉੱਠ ਖੜੋਵੋ ਤਾਂ ਚੰਗਾ ਹੈ, ਨਹੀਂ ਤਾਂ ਮੈਂ ਉਠਾਲ ਦਿਆਂਗਾ, ਮੇਰੇ ਨਾਲ ਬਹੁਤ ਬੰਦੇ ਹਨ। ਗੁਰੂ ਮਹਾਰਾਜ ਨੇ ਕਿਹਾ, ਚੰਗਾ ਪਿਆਰਿਆ, ਤੇਰੀ ਮੌਜ, ਨਹੀਂ ਬਹਿੰਦੇ ਇੱਥੇ। ਗੁਰੂ ਮਹਾਰਾਜ ਅਗਨੇ ਥਾਂ ਚਲੇ ਗਏ। ਉੱਥੇ ਮਰਦਾਨੇ ਨੇ ਜਗ੍ਹਾ ਸਾਫ਼ ਕੀਤੀ। ਉਸ ਥਾਂ ਵਾਲੇ ਵੀ ਆ ਕੇ ਕਹਿਣ ਲੱਗੇ ਕਿ ਇਹ ਕਿਹੜੇ ਚੋਰ ਚਕਾਰ ਆ ਕੇ ਬਹਿ ਗਏ ਹਨ। ਉਹਨਾਂ ਨੇ ਵੀ ਉੱਥੋਂ ਜਾਣ ਨੂੰ ਕਿਹਾ ਅਤੇ ਕਿਹਾ, ਤੁਹਾਨੂੰ ਰਾਤ ਇੱਥੇ ਨਹੀਂ ਕੱਟਣ ਦੇਣੀ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਪਿਆਰਿਓ, ਤੁਹਾਡਾ ਸ਼ਹਿਰ ਵਸਦਿਆਂ ਦਾ ਸ਼ਹਿਰ ਹੈ, ਤੁਹਾਡੇ ਸ਼ਹਿਰ ਵਿੱਚ ਕੋਈ ਸਾਧੂ ਮਹਾਤਮਾ ਤਾਂ ਆਉਂਦਾ ਹੀ ਹੋਏਗਾ, ਉਸਦੇ ਬੈਠਣ ਵਾਸਤੇ ਰਾਤ ਕੱਟਣ ਵਾਸਤੇ ਕੋਈ ਥਾਂ ਨਹੀਂ ਹੈ। ਇੱਕ ਨੇ ਮਖੌਲ ਕੀਤਾ, ਮਹਾਰਾਜ ਇਹ ਜੋ ਤੁਹਾਡੇ ਸਾਹਮਣੇ ਰਸਤਾ ਜਾਂਦਾ ਪਿਆ ਹੈ, ਇਸ ਉੱਤੇ ਚੱਲ ਪਓ, ਸਾਹਮਣੇ ਇੱਕ ਖੂਹ ਆਏਗਾ, ਉੱਥੇ ਤੁਹਾਨੂੰ ਬੜੀਆਂ ਹੀ ਸੁਗੰਧੀਆਂ ਆਉਣਗੀਆਂ ਅਤੇ ਤੁਹਾਡੇ ਰਹਿਣ ਵਾਸਤੇ ਬਹੁਤ ਹੀ ਵਿਸ਼ੇਸ਼ ਥਾਂ ਹੈ ਉੱਥੇ। ਇਸ ਤਰ੍ਹਾਂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕੋਹੜੀ ਦੀ ਝੌਂਪੜੀ ਵੱਲ ਤੋਰ ਦਿੱਤਾ, ਕਿਉਂਕਿ ਵਿੱਚੋਂ ਤਾਂ ਜਾਣਦੇ ਹੀ ਨਹੀਂ ਸਨ ਕਿ ਸਾਧੂ ਕੀ ਹੁੰਦੇ ਹਨ। ਜਦੋਂ ਗੁਰੂ ਨਾਨਕ ਪਾਤਸ਼ਾਹ ਉਧਰ ਨੂੰ ਜਾਂਦੇ ਹਨ, ਉੱਥੇ ਇੱਕ ਪ੍ਰੇਮੀ ਜਿਸ ਦੇ ਸਰੀਰ ਨੂੰ ਕੁਸ਼ਟ ਹੋਇਆ ਹੋਇਆ ਸੀ, ਪਹਿਲਾਂ ਚੰਗਾ ਖਾਂਦਾ ਪੀਂਦਾ ਬੰਦਾ ਸੀ, ਲੇਕਿਨ ਭੋਗਾਂ ਦੀ ਦੁਨੀਆ ਵਿੱਚ ਪੈ ਗਿਆ, ਪਰਮੇਸ਼ਰ ਨੂੰ ਭੁੱਲ ਗਿਆ। ਭੁੱਲਣ ਦੇ ਨਾਲ ਐਸੇ ਰੋਗ ਲੱਗ ਗਏ, ਵਿਸ਼ੇ ਭੋਗਾਂ 'ਚ ਪੈ ਕੇ ਸਰੀਰ ਕੁਸ਼ਟੀ ਹੋ ਗਿਆ, ਭਾਵ ਕੋਹੜੀ ਹੋ ਗਿਆ। ਜਿਹੜੇ ਇਸ ਦੇ ਘਰ ਦੇ ਸਨ, ਸਕੇ ਯਾਰ ਬੇਲੀ ਸਨ, ਸਭ ਨੇ ਛੱਡ ਛੱਡ ਦਿੱਤਾ, ਪਿੰਡ ਤੋਂ ਬਾਹਰ ਕੱਢ ਦਿੱਤਾ। ਕਿਉਂਕਿ ਜਦੋਂ ਇਨਸਾਨ ਦੁਖੀ ਹੋ ਜਾਂਦਾ ਹੈ, ਉਸ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਫਿਰ ਉਸ ਦਾ ਸਾਥ ਕੋਈ ਨਹੀਂ ਦਿੰਦਾ, ਉਸ ਨੂੰ ਤਾਂ ਬਾਹਰ ਹੀ ਕੱਢ ਆਉਂਦੇ ਹਨ। ਇਸ ਤਰ੍ਹਾਂ ਇਹ ਕੋਹੜੀ ਵੀ ਤਰਸਦਾ ਹੈ ਬੰਦੇ ਦਾ ਮੂੰਹ ਵੇਖਣ ਵਾਸਤੇ, ਪਰ ਕੋਈ ਨੇੜੇ ਨਹੀਂ ਆਉਂਦਾ। ਇੱਧਰ ਇਹਨਾਂ ਲੋਕਾਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਕਹਿ ਦਿੱਤਾ ਕਿ ਬਾਹਰ ਤਾਂ ਸੀਸ ਮਹਿਲ ਬਣਿਆ ਹੋਇਆ ਹੈ ਤੁਹਾਡੇ ਵਾਸਤੇ। ਮਹਾਰਾਜ ਕਹਿਣ ਲੱਗੇ, ਚੱਲ ਮਰਦਾਨਿਆ, ਜਿੱਧਰ ਨੂੰ ਇਹ ਦੱਸਦੇ ਹਨ ਆਪਾਂ ਉੱਧਰ ਨੂੰ ਚੱਲੀਏ, ਕਰਤਾਰ ਨੂੰ ਜੋ ਭਾਉਂਦਾ ਹੈ ਉਹੀ ਠੀਕ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਉਸ ਰਸਤੇ ਤੇ ਚੱਲਦੇ ਚੱਲਦੇ ਝੋਪੜੀ ਕੋਲ ਪਹੁੰਚੇ ਤਾਂ ਮਰਦਾਨਾ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਇੱਥੋਂ ਤਾਂ ਬੜੀ ਦੁਰਗੰਧ ਆ ਰਹੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਮਰਦਾਨਿਆ, ਇੱਕ ਪਰਮੇਸ਼ਵਰ ਦਾ ਬੰਦਾ ਹੈ ਇੱਥੇ ਦੁਖੀ ਹੋਇਆ ਹੈ, ਜਿਸ ਦਾ ਕੋਈ ਸਾਥ ਨਹੀਂ ਦੇ ਰਿਹਾ, ਆਪਣੇ ਮਾੜੇ ਕਰਮਾਂ ਕਰਕੇ ਇਹ ਰੋਗਾਂ ਵਿੱਚ ਗ੍ਰਸਤ ਹੋ ਗਿਆ ਹੈ। ਨਿਰੰਕਾਰ ਨੇ ਸਾਨੂੰ ਇੱਥੇ ਭੇਜਿਆ ਹੈ। ਇੰਨੇ ਨੂੰ ਕੋਹੜੀ ਨੇ ਸੁਣਿਆ ਕਿ ਬਾਹਰ ਰੌਲਾ ਪੈ ਰਿਹਾ ਹੈ, ਕਦੇ ਹਾਏ ਹਾਏ ਕਰਦਾ ਹੈ, ਕਦੇ ਚੀਕਾਂ ਮਾਰਦਾ ਹੈ, ਕਦੇ ਗਾਲਾਂ ਕੱਢਦਾ ਹੈ, ਕਦੇ ਵਿਰਲਾਪ ਕਰਦਾ ਹੈ। ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਜਿਸ ਨੂੰ ਬਾਣੀ ਵਿਸਰ ਜਾਂਦੀ ਹੈ ਉਸ ਦਾ ਤਨ ਫਿਰ ਇਸ ਤਰ੍ਹਾਂ ਰੋਗੀ ਹੋ ਜਾਇਆ ਕਰਦਾ ਹੈ। ਇੰਨੇ ਨੂੰ ਕੋਹੜੀ ਕਹਿਣ ਲੱਗਾ, ਤੁਸੀਂ ਕੌਣ ਹੋ, ਮੇਰੇ ਕੋਲ ਆ ਗਏ ਹੋ? ਮੇਰੇ ਕੋਲ ਤਾਂ ਕੋਈ ਪਰਿੰਦਾ ਵੀ ਨਹੀਂ ਆਉਂਦਾ, ਮੈਂ ਤਾਂ ਆਦਮਜ਼ਾਤ ਦੀ ਸ਼ਕਲ ਦੇਖਣ ਨੂੰ ਤਰਸ ਰਿਹਾ ਹਾਂ, ਮੈਨੂੰ ਕੋਈ ਸ਼ਹਿਰ 'ਚ ਜਾਣ ਨਹੀਂ ਦਿੰਦਾ, ਜਿਸ ਰਸਤੇ ਮੈਂ ਤੁਰਦਾ ਹਾਂ ਉਸ ਰਸਤੇ ਨੂੰ ਕੋਈ ਤੁਰਨ ਨੂੰ ਤਿਆਰ ਨਹੀਂ ਹੁੰਦਾ, ਮੈਨੂੰ ਸਖਤੀ ਨਾਲ ਇੱਥੇ ਰੱਖਿਆ ਗਿਆ ਹੈ। ਤੁਸੀਂ ਕੌਣ ਆ ਗਏ ਫਰਿਸ਼ਤੇ ਇੰਨੀ ਬਦਬੂ ਦੇ ਵਿੱਚ? ਮੇਰੇ ਕੋਲੋਂ ਤਾਂ ਕੋਈ ਵੀ ਲੰਘੇ ਤਾਂ ਨੱਕ ਬੰਨ੍ਹ ਕੇ ਲੰਘਦਾ ਹੈ, ਤੁਸੀਂ ਕੌਣ ਹੋ? ਨਾਲ ਹੀ ਰੱਬ ਨੂੰ ਵੀ ਕੋਸਣ ਲੱਗ ਗਿਆ, ਹੇ ਰੱਬਾ, ਮੈਂ ਤੇਰਾ ਕੀ ਵਿਗਾੜਿਆ ਸੀ, ਤੂੰ ਵੀ ਤਰਸ ਨਹੀਂ ਮੇਰੇ ਤੇ ਕਰਦਾ, ਤੂੰ ਬੜਾ ਜ਼ਾਲਮ ਹੋ ਗਿਆ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਹੇ ਫਕੀਰ ਸਾਈਂ, ਹੁਣ ਤੂੰ ਰੱਬ ਨੂੰ ਕਿਉਂ ਕੋਸਦਾ ਹੈ? ਪਰਮੇਸ਼ਵਰ ਨੂੰ ਹੁਣ ਤੂੰ ਦੋਸ਼ ਨਾ ਦੇ, ਇਹ ਤਾਂ ਤੇਰੇ ਕਰਮਾਂ ਦੇ ਦੋਸ਼ ਹਨ। ਪਹਿਲਾਂ ਤੂੰ ਪਰਮੇਸ਼ਰ ਨੂੰ ਭੁੱਲਿਆ ਹੈ, ਭੁੱਲਣ ਦੇ ਨਾਲ ਵਿਕਾਰਾਂ ਵਿੱਚ ਫਸਿਆ ਹੈ ਅਤੇ ਉਹਨਾਂ ਭੋਗਾਂ ਦੇ ਵਿੱਚੋਂ ਤੇਰੇ ਹਿੱਸੇ ਇਹ ਬਿਮਾਰੀ ਆਈ ਹੈ ਅਤੇ ਹੁਣ ਤੂੰ ਰੱਬ ਨੂੰ ਕੋਸੀ ਜਾਂਦਾ ਹੈ ਅਤੇ ਰੱਬ ਨੂੰ ਕਹਿੰਦਾ ਹੈ ਕਿੱਥੇ ਲੁੱਕ ਕੇ ਬੈਠਾ ਹੈ, ਮੇਰੀ ਵਾਰੀ ਮੇਰੇ ਤੇ ਤਰਸ ਨਹੀਂ ਕਰਦਾ। ਉਹ ਰੱਬ ਤੇਰੇ ਤੋਂ ਦੂਰ ਨਹੀਂ ਹੈ, ਉਹ ਤਾਂ ਤੇਰੇ ਅੰਦਰ ਹੀ ਹੈ। ਆਪਣੇ ਆਪ ਦੀ ਪਛਾਣ ਕਰ, ਆਪਣੇ ਅੰਦਰ ਝਾਕ। ਤੂੰ ਖੁਦ ਹੀ ਉਸ ਨੂੰ ਵਿਸਾਰਿਆ ਅਤੇ ਵਿਸਾਰਨ ਦੇ ਨਾਲ ਹੀ ਇਹ ਤੇਰਾ ਹਾਲ ਹੋਇਆ ਹੈ। ਇਹ ਜੋ ਤੇਰੇ ਕੰਨ ਸਨ ਇਹ ਸੁਣਨ ਵਾਸਤੇ ਦਿੱਤੇ ਸਨ, ਨੱਕ ਸੁੰਘਣ ਵਾਸਤੇ ਦਿੱਤਾ ਸੀ, ਜ਼ਬਾਨ ਦਿੱਤੀ ਸੀ ਬੋਲਣ ਵਾਸਤੇ, ਅੱਖਾਂ ਦਿੱਤੀਆਂ ਸਨ ਦੇਖਣ ਵਾਸਤੇ। ਜਿਸ ਖੁਦਾ ਨੇ ਤੈਨੂੰ ਮਾਤਾ ਦੇ ਗਰਭ ਵਿੱਚ ਇੰਨੀ ਅਗਨੀ ਵਿੱਚੋਂ ਬਚਾਇਆ, ਤੇਰਾ ਸੋਹਣਾ ਰੂਪ ਉਸਨੇ ਦਿੱਤਾ, ਤੈਨੂੰ ਇੱਜ਼ਤ ਬਖਸ਼ੀ, ਸਾਰੇ ਸੰਸਾਰ ਦੇ ਵਿੱਚ ਇੱਜ਼ਤ ਸੀ, ਪਰ ਤੂੰ ਉਸ ਨੂੰ ਭੁਲਾਈ ਬੈਠਾ ਹੈ। ਤੈਨੂੰ ਚਾਹੀਦਾ ਸੀ ਕੰਨਾਂ ਨਾਲ ਉਸਦੀ ਬਾਣੀ ਸੁਣਦਾ, ਰਾਗ ਸੁਣਦਾ, ਇਹਨਾਂ ਨੇਤਰਾਂ ਨਾਲ ਉਸਦੇ ਦੀਦਾਰੇ ਕਰਦਾ।
ਹੱਥਾਂ ਨਾਲ ਉਸ ਦੀ ਸੇਵਾ ਕਰਦਾ, ਪਰ ਤੂੰ ਤਾਂ ਪਰਮੇਸ਼ਰ ਨੂੰ ਭੁਲਾ ਹੀ ਦਿੱਤਾ ਅਤੇ ਇਸੇ ਕਰਕੇ ਇਹ ਰੋਗ ਤੈਨੂੰ ਆ ਲੱਗੇ ਹਨ। ਪਰਮੇਸ਼ਵਰ ਨੂੰ ਭੁੱਲ ਕੇ ਖਾਣ ਦੇ ਵਿੱਚ, ਪੀਣ ਦੇ ਵਿੱਚ, ਕੰਮ ਦੇ ਵਿੱਚ, ਨਸ਼ਿਆਂ ਦੇ ਵਿੱਚ ਪ੍ਰਵਿਰਤ ਹੋ ਗਿਆ। ਤੇਰੀ ਇਸ ਸੁੰਦਰ ਦੇਹੀ ਨੂੰ ਇਹਨਾਂ ਭੋਗਾਂ ਨੇ ਗਾਲ ਦਿੱਤਾ। ਇਸ ਦੁਨੀਆ ਵਿੱਚ ਤੂੰ ਮੋਹ ਪਾ ਲਏ, ਪ੍ਰੀਤਾਂ ਪਾ ਲਈਆਂ, ਸਵਾਦਾਂ ਦੇ ਵਿੱਚ ਫਸ ਗਿਆ। ਇਹਨਾਂ ਚੀਜ਼ਾਂ ਦੇ ਨਾਲ ਦਰਗਾਹ ਦੇ ਵਿੱਚ ਮਨ ਨਹੀਂ ਮਿਲਿਆ ਕਰਦੇ। ਜਦੋਂ ਉਸਨੇ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਉਸਦਾ ਸਾਰਾ ਜੀਵਨ ਸਾਹਮਣੇ ਆ ਗਿਆ ਕਿ ਸੱਚਮੁੱਚ ਹੀ ਇਹਨਾਂ ਭੋਗਾਂ ਨੇ, ਮੋਹ ਨੇ, ਇਹਨਾਂ ਵਾਸ਼ਨਾਵਾਂ ਨੇ ਮੇਰੀ ਦੇਹ ਦਾ ਇਹ ਹਾਲ ਕੀਤਾ ਹੈ। ਹੁਣ ਉਹੀ ਜਿਨ੍ਹਾਂ ਵਿੱਚ ਮੇਰਾ ਮੋਹ ਪਿਆ ਸੀ ਮੇਰੇ ਨੇੜੇ ਤੇੜੇ ਨਹੀਂ ਲੱਗਦੇ। ਗੁਰੂ ਨਾਨਕ ਪਾਤਸ਼ਾਹ ਬਾਣੀ ਪੜ੍ਹ ਰਹੇ ਹਨ। ਹੁਣ ਧਿਆਨ ਦੇ ਕੇ ਸੁਣਦਾ ਹੈ। ਜਿਵੇਂ ਜਿਵੇਂ ਸ਼ਬਦ ਸੁਣਦਾ ਹੈ ਤਿਉਂ-ਤਿਉਂ ਉਸ ਨੂੰ ਆਰਾਮ ਆਉਂਦਾ ਹੈ। ਉਸ ਦੇ ਮਨ ਨੂੰ ਸ਼ਾਂਤੀ ਆਉਂਦੀ ਜਾਂਦੀ ਹੈ, ਕਲਪਨਾ ਹਟੀ ਜਾ ਰਹੀ ਹੈ। ਅਤੇ ਜਦੋਂ ਇਸ ਨੂੰ ਕੁਝ ਸ਼ਾਂਤੀ ਆਈ, ਸ਼ਾਂਤੀ ਆਉਂਦੇ ਸਾਰ ਹੀ ਜਿਹੜੀ ਨੀਂਦ ਕਦੇ ਦੇਖੀ ਨਹੀਂ ਸੀ ਉਹ ਵੀ ਆ ਗਈ। ਸੁੱਖ ਮਹਿਸੂਸ ਹੋਇਆ। ਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਅੰਮ੍ਰਿਤ ਵੇਲਾ ਹੋ ਆਇਆ ਹੈ, ਹਰੀ ਦਾ ਜਸ ਕਰਨ ਦਾ ਫੇਰ ਸਮਾਂ ਹੋ ਗਿਆ ਹੈ, ਆਪਾਂ ਇਸ਼ਨਾਨ ਕਰ ਲਈਏ। ਉਸ ਵੇਲੇ ਖੂਹ ਵਿੱਚੋਂ ਪਾਣੀ ਕੱਢਿਆ ਗਿਆ, ਚਵੱਚੇ ਚੋਂ ਸੁਥਰਾ ਪਾਣੀ ਪਾ ਕੇ ਮਹਾਰਾਜ ਦਾ ਇਸ਼ਨਾਨ ਕਰਵਾਇਆ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਇਸ਼ਨਾਨ ਕੀਤਾ ਤੇ ਸਵੈ ਸਰੂਪ ਵਿੱਚ ਲੀਨ ਹੋ ਗਏ। ਆਪ ਬੜੀ ਦੇਰ ਤੱਕ ਸਮਾਧੀ ਵਿੱਚ ਸਥਿਤ ਰਹੇ। ਜਦੋਂ ਦਿਨ ਚੜ੍ਹਨ ਦੇ ਨੇੜੇ ਆਇਆ, ਉਸ ਵੇਲੇ ਫੇਰ ਹੁਕਮ ਹੋਇਆ, ਮਰਦਾਨਿਆ, ਹਰੀ ਦਾ ਜਸ ਕਰ। ਜਿਵੇਂ ਹੀ ਹਰੀ ਦਾ ਜਸ ਸ਼ੁਰੂ ਕੀਤਾ, ਇਸ ਨੂੰ ਜਾਗ ਆ ਗਈ। ਕੀ ਦੇਖਦਾ ਹੈ, ਸਰੀਰ ਦੀ ਪੀੜਾ ਹੀ ਨਹੀਂ ਰਹੀ, ਖਤਮ ਹੋ ਗਈ ਸਾਰੀ ਸਰੀਰ ਦੀ ਪੀੜਾ। ਕੋਹੜੀ ਕਹਿਣ ਲੱਗਾ, ਇਹ ਤਾਂ ਕੋਈ ਫਰਿਸ਼ਤੇ ਆਏ ਹਨ, ਇਹਨਾਂ ਦੀ ਕਲਾਮ ਦੇ ਅੰਦਰ ਕੀ ਜਾਦੂ ਹੈ? ਜਿਉਂ-ਜਿਉਂ ਇਹ ਬੋਲਦੇ ਹਨ ਤਿਵੇਂ-ਤਿਵੇਂ ਹੀ ਮੈਂ ਰਾਜੀ ਹੋ ਰਿਹਾ ਹਾਂ। ਅਖੀਰ ਨੂੰ ਦਿਨ ਚੜ੍ਹ ਹੀ ਆਇਆ। ਮਹਾਰਾਜ ਸਮਾਧੀ ਤੋਂ ਉਥਾਲ ਹੋਏ, ਆ ਕੇ ਚਰਨਾਂ ਤੇ ਢਹਿ ਪਿਆ। ਕਹਿਣ ਲੱਗਾ, ਪਾਤਸ਼ਾਹ ਮੈਨੂੰ ਬਖਸ਼ ਲਓ, ਆਪ ਤਾਂ ਦਰਵੇਸ਼ ਸਾਈ ਹੋ, ਕਿਰਪਾ ਕਰੋ, ਮੈਂ ਬੜਾ ਪਾਪੀ ਹਾਂ। ਸੱਚਮੁੱਚ ਹੀ ਜੋ ਤੁਸੀਂ ਬਚਨ ਕਹੇ ਹਨ ਸਾਰੇ ਮੇਰੇ ਜੀਵਨ ਵਿੱਚ ਹੋਏ ਹਨ। ਮੈਂ ਸਵਾਦਾਂ ਵਿੱਚ ਪਿਆ ਰਹਾ, ਮੇਰੇ ਦਾਗ ਲੱਗ ਗਏ ਹਨ, ਮੈਂ ਵੀ ਬਿਮਾਰ ਹੋਇਆ ਹਾਂ, ਮੈਂ ਪਰਮੇਸ਼ਵਰ ਨੂੰ ਭੁੱਲਿਆ ਰਿਹਾ ਹਾਂ, ਪਿੱਠ ਕੀਤੀ ਰਹੀ ਪਰਮੇਸ਼ਵਰ ਵੱਲ। ਅੱਜ ਪਰਮੇਸ਼ਵਰ ਦਾ ਮੈਂ ਜਸ ਸੁਣਿਆ ਅਤੇ ਇਸ ਦੇ ਨਾਲ ਹੀ ਮੇਰਾ ਸਰੀਰ ਮੈਨੂੰ ਇਸ ਤਰ੍ਹਾਂ ਲੱਗਣ ਲੱਗਾ ਜਿਵੇਂ ਠੀਕ ਹੋ ਗਿਆ ਹੈ। ਗੁਰੂ ਮਹਾਰਾਜ ਨੇ ਕਿਹਾ, ਪਿਆਰਿਆ, ਵਸਤਰ ਲਾਹ ਕੇ ਉਹ ਦੇਖ ਜਿੱਥੇ ਅਸੀਂ ਇਸ਼ਨਾਨ ਕੀਤਾ ਹੈ, ਉਸ ਜਲ 'ਚ ਇਸ਼ਨਾਨ ਕਰ ਲੈ। ਕੋਹੜੀ ਚਲਾ ਗਿਆ, ਜਾ ਕੇ ਇਸ਼ਨਾਨ ਕੀਤਾ। ਹੈਰਾਨ ਹੋ ਗਿਆ ਆਪਣਾ ਸਰੀਰ ਵੇਖ ਕੇ, ਇਸ ਦਾ ਸਾਰਾ ਸਰੀਰ ਬਿਲਕੁਲ ਕੰਚਨ ਵਰਗਾ ਹੋ ਗਿਆ, ਕਿਤੇ ਵੀ ਕੋਈ ਦਾਗ ਨਹੀਂ ਰਿਹਾ ਕੋਹੜ ਦਾ। ਹੁਣ ਗੁਰੂ ਨਾਨਕ ਪਾਤਸ਼ਾਹ ਦੇ ਪਾਸ ਆਇਆ ਅਤੇ ਕਹਿਣ ਲੱਗਾ, ਪਾਤਸ਼ਾਹ, ਉਹ ਅਕਸੀਰ ਮੈਨੂੰ ਬਖਸ਼ ਦਿਓ ਜਿਹੜੀ ਤੁਹਾਡੇ ਕੋਲ ਹੈ, ਜਿਸ ਨੂੰ ਤੁਸੀਂ ਨਾਮ ਕਹਿੰਦੇ ਹੋ ਬਾਰ-ਬਾਰ। ਕਿਰਪਾ ਕਰੋ ਮੈਨੂੰ ਉਸ ਦੀ ਸੋਝੀ ਬਖਸ਼ੋ, ਮੈਂ ਜੀਵਨ ਵਿਅਰਥ ਗਵਾ ਬੈਠਾ ਹਾਂ। ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਸਾਹਮਣੇ ਬਿਠਾਇਆ, ਬਿਠਾ ਕੇ ਸਾਵਧਾਨ ਕੀਤਾ ਅਤੇ ਕਿਹਾ, ਫਕੀਰ ਸਾਈਂ, ਕਹੋ ਵਾਹਿਗੁਰੂ, ਕਹੋ ਵਾਹਿਗੁਰੂ, ਕਹੋ ਵਾਹਿਗੁਰੂ। ਤਿੰਨ ਵਾਰੀ ਕਹਿਣ ਦੀ ਹੀ ਦੇਰ ਸੀ, ਰੋਮ ਰੋਮ ਵਿੱਚ ਧੁਨੀ ਉੱਠ ਖੜੀ ਨਾਮ ਦੀ, ਮਸਤ ਹੀ ਹੋ ਗਿਆ।
ਕੀ ਦੇਖਦਾ ਹੈ? ਸਾਰਾ ਬ੍ਰਹਿਮੰਡ ਨਾਮ ਜਪ ਰਿਹਾ ਹੈ, ਸਾਰੇ ਹੀ ਗਾ ਰਹੇ ਹਨ, ਸਾਰੇ ਹੀ ਨਾਮ ਜਪ ਰਹੇ ਹਨ। ਜਿੰਨਾ ਵੀ ਕੁਝ ਹੈ, ਧਰਤੀ, ਆਕਾਸ਼, ਪਤਾਲ, ਜੋ ਵੀ ਦ੍ਰਿਸ਼ਟੀ ਆਉਂਦਾ ਹੈ, ਜੋ ਵੀ ਪੰਛੀ ਬੋਲ ਰਿਹਾ ਹੈ, ਨਾਮ ਤੋਂ ਬਗੈਰ ਤਾਂ ਕੁਝ ਸੁਣ ਹੀ ਨਹੀਂ ਰਿਹਾ। ਹੁਣ ਇਹ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ। ਸਾਰੇ ਸ਼ਹਿਰ ਵਿੱਚ ਰੌਲਾ ਪੈ ਗਿਆ ਕਿ ਕੋਈ ਐਸਾ ਵਲੀ ਅੱਲਾ ਆਇਆ ਹੈ, ਕੋਈ ਰੱਬ ਦਾ ਪਿਆਰਾ ਆਇਆ ਹੈ, ਜਿਸ ਨੂੰ ਕਿਸੇ ਨੇ ਸ਼ਹਿਰ ਵਿੱਚ ਰੁਕਣ ਨੂੰ ਥਾਂ ਨਹੀਂ ਸੀ ਦਿੱਤਾ, ਜਿਸ ਨੂੰ ਰਾਤ ਕੱਟਣ ਨਹੀਂ ਸੀ ਦਿੱਤੀ। ਉਸਨੇ ਇਸ ਕੋਹੜੀ ਦੀ ਝੌਂਪੜੀ ਵਿੱਚ ਇੱਕ ਰਾਤ ਹੀ ਕੱਟੀ ਅਤੇ ਇਸ ਦਾ ਸਾਰਾ ਰੋਗ ਦੂਰ ਕਰ ਦਿੱਤਾ। ਹੁਣ ਸਾਰਾ ਨਗਰ ਹੀ ਗੁਰੂ ਮਹਾਰਾਜ ਕੋਲ ਆਇਆ ਅਤੇ ਆ ਕੇ ਕਹਿਣ ਲੱਗਾ, ਅਸੀਂ ਨਾਸਤਕ ਲੋਕ, ਅਸੀਂ ਨਹੀਂ ਜਾਣਦੇ, ਸਾਨੂੰ ਤਾਂ ਆਪਦੀ ਪਛਾਣ ਨਹੀਂ ਆਈ, ਅਸੀਂ ਤੁਹਾਨੂੰ ਆਰਾਮ ਵਾਸਤੇ ਦੋ ਫੁੱਟ ਜਗ੍ਹਾ ਨਹੀਂ ਦਿੱਤੀ, ਤੁਹਾਡਾ ਨਿਰਾਦਰ ਕੀਤਾ, ਸਾਨੂੰ ਬਖਸ਼ ਦਿਓ। ਬੇਨਤੀਆਂ ਕਰਕੇ ਗੁਰੂ ਮਹਾਰਾਜ ਨੂੰ ਨਗਰ ਵਿੱਚ ਲੈ ਜਾਂਦੇ ਹਨ। ਗੁਰੂ ਮਹਾਰਾਜ ਨੇ ਉੱਥੇ ਫਿਰ ਤਾਸੀਰ ਕੀਤੀ ਅਤੇ ਸਾਰੇ ਨਗਰ ਵਾਸੀਆਂ ਨੂੰ ਨਾਮ ਦੇ ਲੜ ਲਗਾਇਆ ਅਤੇ ਅਸਲੀ ਮਾਰਗ ਦਰਸਾਇਆ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ। ਇਹ ਸਮਾਂ ਲੰਘ ਜਾਣਾ ਹੈ, ਫਿਰ ਹੱਥ ਨਹੀਂ ਆਉਣਾ। ਐਸਾ ਨਾਮ ਜੋ ਸਾਰੇ ਦੁੱਖਾਂ ਨੂੰ ਦੂਰ ਕਰ ਦਿੰਦਾ ਹੈ, ਦਰਗਾਹ ਵਿੱਚ ਸਹਾਇਤਾ ਦਿੰਦਾ ਹੈ। ਜਿਸ ਦੇ ਹਿਰਦੇ ਵਿੱਚ ਨਾਮ ਵਸ ਜਾਏ, ਉਹ ਰਾਜਿਆਂ ਦਾ ਰਾਜਾ ਬਣ ਜਾਂਦਾ ਹੈ। ਐਸਾ ਨਾਮ ਜਪਣ ਦਾ ਵੇਲਾ ਸਾਨੂੰ ਹੁਣ ਪ੍ਰਾਪਤ ਹੋਇਆ ਹੈ, ਲੇਕਿਨ ਮਾਇਆ ਏਡੀ ਪ੍ਰਬਲ ਹੈ ਕਿ ਉਹ ਸਾਡੇ ਪੈਰ ਨਹੀਂ ਲੱਗਣ ਦਿੰਦੀ। ਏਡੀਆਂ ਜ਼ਬਰਦਸਤ ਲਹਿਰਾਂ ਘੁੰਮਣ ਘੇਰੀਆਂ ਹਨ ਕਿ ਸਾਨੂੰ ਹੋਸ਼ ਹੀ ਨਹੀਂ ਆ ਰਹੀ। ਨਾਮ ਜਪਣ ਬੈਠਦੇ ਹਾਂ ਤਾਂ ਮਨ ਕਿਤੇ ਦਾ ਕਿਤੇ ਚਲਿਆ ਜਾਂਦਾ ਹੈ, ਬਿਰਤੀ ਇਕਾਗਰ ਨਹੀਂ ਹੁੰਦੀ, ਸਾਡੀ ਗੱਲ ਸਮਝ ਵਿੱਚ ਨਹੀਂ ਆਉਂਦੀ। ਸਮਾਂ ਰੋਜ਼ ਲੰਘ ਜਾਂਦਾ ਹੈ, ਚੌਵੀ ਹਜ਼ਾਰ ਸਵਾਸ ਰੋਜ਼ ਲੰਘ ਜਾਂਦਾ ਹੈ। ਜਿੰਨੀ ਦੇਰ ਇਹ ਮੈਂ ਪਰੇ ਨਹੀਂ ਹੁੰਦੀ, ਪਰਮੇਸ਼ਵਰ ਦਾ ਸਾਡੇ ਅੰਦਰ ਵਾਸਾ ਨਹੀਂ ਹੁੰਦਾ। ਇੱਕ ਵਾਰੀ ਇਹ ਮੈਂ ਪਰੀ ਹੋ ਗਈ ਤਾਂ ਫਿਰ ਪਰਮੇਸ਼ਵਰ ਅੰਦਰ ਹੀ ਪ੍ਰਗਟ ਹੋ ਜਾਂਦਾ ਹੈ, ਦੂਰ ਕਿਤੇ ਲੱਭਣ ਦੀ ਲੋੜ ਨਹੀਂ ਪੈਂਦੀ। ਜਿਸ ਤਰ੍ਹਾਂ ਪਾਣੀ ਨੂੰ ਬੁਰ ਨੇ ਢੱਕ ਲਿਆ, ਇਸੇ ਤਰ੍ਹਾਂ ਇਸ ਮੈਂ ਨੇ ਪਰਮੇਸ਼ਰ ਨੂੰ ਢੱਕਿਆ ਹੋਇਆ ਹੈ। ਇਹ ਮੈਂ ਕੋਈ ਅਣਹੋਈ ਚੀਜ਼ ਨਹੀਂ, ਇਸ ਦੀ ਕੋਈ ਜੜ ਨਹੀਂ, ਕੇਵਲ ਇੱਕ ਭਰਮ ਹੈ, ਮਾਇਆ ਹੈ, ਜਿਹੜਾ ਪਰਮੇਸ਼ਰ ਨੂੰ ਦਿਸਣ ਨਹੀਂ ਦਿੰਦਾ ਅਤੇ ਇਸ ਦਾ ਇਲਾਜ ਕੇਵਲ ਨਾਮ ਹੈ। ਜਿੱਥੇ ਨਾਮ ਅਵਸਥਾ ਹੈ, ਉੱਥੇ ਹਉਮੈ ਦਾ ਨਾਸ਼ ਹੋ ਜਾਂਦਾ ਹੈ ਅਤੇ ਪਰਮੇਸ਼ਵਰ ਪ੍ਰਗਟ ਹੋ ਜਾਂਦਾ ਹੈ। ਪਰਮੇਸ਼ਵਰ ਦੇ ਪ੍ਰਗਟ ਹੋਣ ਨਾਲ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ ਅਤੇ ਅਗਿਆਨ ਦਾ ਹਨੇਰਾ ਦੂਰ ਹੋ ਜਾਂਦਾ ਹੈ ਅਤੇ ਫਿਰ ਇਹ ਜੀਵ ਆਤਮਾ ਉਸ ਪਰਮ ਆਤਮਾ ਵਿੱਚ ਲੀਨ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।